ਇਸ ਆਪਣੇ ਵੀਡੀਓ ਦੇ ਵਿੱਚ ਚਾਰ ਖਬਰਾਂ ਨੇ ਬਹੁਤ ਹੀ ਅਜੀਬੋ-ਗਰੀਬ ਤੇ ਚਾਰੇ ਨੇ ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਤੋਂ। ਸਭ ਤੋਂ ਪਹਿਲੀ ਖਬਰ ਹੈਗੀ ਆ ਉੜੀਸਾ ਤੋਂ, ਉੜੀਸਾ ਦੇ ਬਲਸੋਰ ਏਰੀਏ ਤੋਂ। ਪੂਰਾ ਦਾ ਪੂਰਾ ਇਹ ਆਦੀਵਾਸੀ ਏਰੀਆ ਵਾ। ਇਸ ਖਬਰ ਤੋਂ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਜਿੱਥੇ ਇੱਕ ਪਾਸੇ ਦੁਨੀਆ ਪਹੁੰਚ ਚੁੱਕੀ ਹੈ ਚੰਦ ਤੱਕ, ਏ ਆਈ ਟੈਕਨੋਲੋਜੀ ਤੱਕ, ਤੇ ਹੁਣ ਮੰਗਲ ਗ੍ਰਹਿ ਤੇ ਪਹੁੰਚਣ ਦੀਆਂ ਤਿਆਰੀਆਂ ਨੇ, ਤੇ ਦੂਜੇ ਪਾਸੇ ਦੁਨੀਆ ਦੇ ਕੁਝ ਹਿੱਸੇ, ਸਾਡੇ ਆਪਦੇ ਦੇਸ਼ ਦੇ ਕੁਝ ਹਿੱਸੇ ਹਾਲੇ ਵੀ ਕਿਹੜੇ ਹਾਲਤਾਂ ਦੇ ਵਿੱਚ ਰਹਿ ਰਹੇ ਆ। ਬਲਸੋਰ ਡਿਸਟ੍ਰਿਕਟ ਦਾ ਇੱਕ ਪਿੰਡ ਆ ਬਲੀਆ ਪੱਤੀ। ਆਦੀਵਾਸੀ ਲੋਕ ਨੇ, ਕੁਝ ਪਰਿਵਾਰ ਨੇ ਜਿਹੜੇ ਹੈਗੇ ਆ ਦਲਿਤ ਸਮਾਜ ਨਾਲ ਸੰਬੰਧਿਤ। ਹੁਣ ਦਲਿਤ ਸਮਾਜ ਦੇ ਨਾਲ ਕੀ ਕੀ ਹੁੰਦਾ ਰਿਹਾ ਪਿਛਲੀ ਇੰਨੀਆਂ ਸਦੀਆਂ ਤੋਂ, ਇਹ ਹੁਣ ਦੁਬਾਰਾ ਮੈਨੂੰ ਕਹਿਣ ਦੀ ਕੋਈ ਇੱਥੇ ਜ਼ਿਆਦਾ ਲੋੜ ਨਹੀਂ ਹੈ। ਅੱਜ ਵੀ ਇਹੀ ਚੀਜ਼ ਹੋ ਰਹੀ ਆ। ਹੁਣ ਇਹ ਘਟਨਾ ਸ਼ੁਰੂ ਹੁੰਦੀ ਆ ਅੱਜ ਤੋਂ ਤਿੰਨ ਸਾਲ ਪਹਿਲਾਂ। ਪ੍ਰਸੰਤ ਬਾਰ ਨਾਂ ਦੇ ਇੱਕ ਕੋਈ ਵਿਅਕਤੀ ਆ, ਉਹ ਇੱਕ ਘਰੇ ਰਹਿੰਦੇ ਆ ਇਸੇ ਪਿੰਡ ਦੇ ਵਿੱਚ ਆਪਣੇ ਪਤਨੀ ਦੇ ਨਾਲ ਤੇ ਆਪਣੀ ਛੋਟੀ ਬੇਟੀ ਦੇ ਨਾਲ। ਤੇ ਉਸ ਟਾਈਮ ਉਹਨਾਂ ਦੀ ਬੇਟੀ ਜਿਹੜੀ ਆ ਉਹ ਨੌਵੀਂ ਕਲਾਸ 'ਚ ਪੜ੍ਹਦੀ ਸੀ, ਮਾਈਨਰ ਸੀ, ਅਠਾਰਾਂ ਸਾਲ ਤੋਂ ਛੋਟੀ ਸੀ। ਹੁਣ ਹੁੰਦਾ ਕੀ ਆ, ਪਿੰਡ ਦਾ ਹੀ ਕੋਈ ਹੋਰ ਨੌਜਵਾਨ ਆ ਜਿਹੜਾ ਉੱਚੇ ਤਬਕੇ ਦੇ ਨਾਲ, ਕਿਸੇ ਉੱਚੀ ਜਾਤੀ ਦੇ ਨਾਲ ਸੰਬੰਧ ਰੱਖਦਾ। ਹੁਣ ਉਹ ਕੀ ਕਰਦਾ, ਇਸ ਨੌਵੀਂ ਕਲਾਸ 'ਚ ਪੜ੍ਹਦੀ ਹੋਈ ਛੋਟੀ ਬੱਚੀ ਨੂੰ ਉਹ ਕਿਡਨੈਪ ਕਰ ਲੈਂਦਾ, ਅਗਵਾ ਕਰ ਲੈਂਦਾ। ਜਦੋਂ ਅਗਵਾ ਕਰ ਲੈਂਦਾ ਤਾਂ ਉਸ ਤੋਂ ਬਾਅਦ ਫਿਰ ਉਹ ਮੁੰਡੇ ਦੇ ਘਰ ਵਾਲੇ ਪ੍ਰਸੰਤ ਬਾਰ ਹੋਣਾਂ ਨੂੰ, ਜਿਹੜੇ ਕਿ ਹੈਗੇ ਆ ਦਲਿਤ ਸਮਾਜ ਤੋਂ, ਉਹਨਾਂ ਤੇ ਪ੍ਰੈਸ਼ਰ ਬਣਾਉਂਦੇ ਆ ਕਿ ਆਪਣੀ ਲੜਕੀ ਦਾ ਵਿਆਹ ਤੂੰ ਇਸ ਮੁੰਡੇ ਦੇ ਨਾਲ ਕਰ ਦੇ। ਪਰ ਪ੍ਰਸੰਤ ਬਾਰ ਇਸ ਚੀਜ਼ ਨੂੰ ਨਹੀਂ ਮੰਨਦੇ। ਕਾਰਨ ਦੋ ਨੇ। ਪਹਿਲਾ ਕਾਰਨ ਇਹ ਆ ਕਿ ਉਹਨਾਂ ਦੀ ਆਪਣੀ ਬੇਟੀ ਹੀ ਇਸ ਵਿਆਹ ਲਈ ਸਹਿਮਤ ਨਹੀਂ ਹੈ। ਦੂਸਰਾ ਹੈਗਾ ਕਿ ਉਹ ਨਾਬਾਲਿਗ ਆ। ਪਰ ਦੂਜੇ ਪਾਸੇ ਪੂਰਾ ਪਿੰਡ ਆ ਤੇ ਜਿਹੜੇ ਤੇ ਜ਼ਿਆਦਾਤਰ ਲੋਕ ਹੈਗੇ ਆ ਜਾਤੀ ਦੇ ਵਿੱਚ ਉੱਚੇ, ਪਰ ਫਿਰ ਵੀ ਪ੍ਰਸੰਤ ਬਾਰ ਬਿਲਕੁਲ ਨਹੀਂ ਇਹ ਮੰਨਦੇ ਇੰਨੇ ਦਬਾਅ ਦੇ ਬਾਵਜੂਦ। ਤਾਂ ਹੁਣ ਪੂਰੇ ਪਿੰਡ ਵਾਲੇ ਕੀ ਕਰਦੇ ਆ, ਉਹ ਜਿਵੇਂ ਖਾਪ ਪੰਚਾਇਤ ਹੁੰਦੀ ਆ ਜਾਂ ਸਿਆਣਿਆਂ ਦੀ ਪੰਚਾਇਤ ਹੁੰਦੀ ਆ, ਇਸ ਤਰ੍ਹਾਂ ਦਾ ਕੁਝ ਕੀਤਾ ਜਾਂਦਾ, ਪ੍ਰਸੰਤ ਬਾਰ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ। ਤੇ ਜਦੋਂ ਗੱਲ ਨਹੀਂ ਬਣਦੀ ਦੇਖਦੇ ਆ ਇਹ ਸਾਰੇ, ਤਾਂ ਇੰਨੇ ਦਿਨਾਂ ਤੋਂ ਬਾਅਦ ਇਹ ਲੜਕੀ ਨੂੰ ਇੱਕ ਹਫ਼ਤਾ ਪੂਰਾ ਉਸ ਮੁੰਡੇ ਦੇ ਘਰੇ ਰੱਖਿਆ ਜਾਂਦਾ। ਤੇ ਇਹ ਸਭ ਕੁਝ ਦੇਖੋ ਕੌਣ ਕਰਦੇ ਆ, ਸਿਆਣੀ ਉਮਰ ਦੇ ਬੰਦੇ, ਜਿਨ੍ਹਾਂ ਨੂੰ ਆਪਾਂ ਸਿਆਣੇ ਕਹਿੰਦੇ ਆ, ਵੱਡੀ ਉਮਰ ਦੇ ਬੰਦੇ ਕਹਿੰਦੇ। ਇੱਕ ਹਫ਼ਤੇ ਤੋਂ ਬਾਅਦ ਪ੍ਰਸੰਤ ਬਾਰ ਆਪਣੀ ਬੇਟੀ ਨੂੰ ਵਾਪਸ ਆਪਣੇ ਘਰੇ ਲੈ ਕੇ ਆਉਣ 'ਚ ਕਾਮਯਾਬ ਹੁੰਦੇ ਆ। ਪਰ ਇੱਥੇ ਆ ਕੇ ਹੁਣ ਪਿੰਡ ਸਾਰਾ ਗੁੱਸੇ ਹੋ ਜਾਂਦਾ ਤੇ ਇਹਨਾਂ ਦਾ ਬਾਈਕਾਟ ਕਰ ਦਿੰਦਾ। ਹੁਣ ਇਹਨਾਂ ਦਾ ਬਾਈਕਾਟ ਐਂ ਕੀਤਾ ਗਿਆ, ਨਾ ਤਾਂ ਇਹ ਪਿੰਡ 'ਚ ਵੜ ਸਕਦੇ ਆ, ਨਾ ਇਹ ਪਾਣੀ ਦੇ ਸੋਰਸਸ ਜਿਹੜੇ ਸਰੋਤ ਨੇ ਉਹਨਾਂ ਨੂੰ ਵਰਤ ਸਕਦੇ ਆ। ਸਭ ਤੋਂ ਵੱਡੀ ਗੱਲ, ਜੰਗਲ ਨੂੰ ਨਹੀਂ ਵਰਤ ਸਕਦੇ। ਇੱਕ ਆਦੀਵਾਸੀ ਇਨਸਾਨ ਦੇ ਲਈ ਸਭ ਤੋਂ ਮੇਨ ਚੀਜ਼ ਹੈਗੀ ਆ ਜੰਗਲ। ਤੇ ਪੂਰਾ ਸਮਾਜਿਕ ਬਾਈਕਾਟ ਕੀਤਾ ਜਾਂਦਾ, ਨਾ ਕੋਈ ਇਹਨਾਂ ਦੇ ਘਰੇ ਜਾਊਗਾ ਤੇ ਨਾ ਹੀ ਇਹਨਾਂ ਨੂੰ ਕੋਈ ਆਪਣੇ ਘਰੇ ਬੁਲਾਊਗਾ। ਹੁਣ ਤਿੰਨ ਸਾਲ ਲੰਘ ਗਏ ਇਹਨਾਂ ਗੱਲਾਂ ਨੂੰ। ਇਹ ਲੜਕੀ ਅੱਜ ਕਾਲਜ ਪੜ੍ਹਦੀ ਆ। ਪ੍ਰਸੰਤ ਬਾਰ ਹੋਣਾਂ ਨੇ ਉਦੋਂ ਵੀ ਕਿਹਾ ਸੀ ਕਿ ਮੇਰੀ ਬੇਟੀ ਛੋਟੀ ਆ, ਵਿਆਹ ਦੀ ਉਮਰ ਵੀ ਨਹੀਂ ਤੇ ਨਾਲੇ ਮੈਂ ਇਹਨੂੰ ਪੜ੍ਹਾਉਣਾ ਚਾਹੁੰਦਾ। ਤਿੰਨ ਸਾਲ ਲੰਘਣ ਤੋਂ ਬਾਅਦ ਅੱਜ ਵੀ ਇਹ ਪਰਿਵਾਰ ਤਿੰਨਾਂ ਜਾਣਿਆਂ ਦਾ ਇੱਕ ਬਹੁਤ ਬੁਰੀ ਹਾਲਤ 'ਚ ਰਹਿ ਰਿਹਾ ਤੇ ਤਿੰਨ ਸਾਲ ਹੋ ਚੁੱਕੇ ਆ ਪ੍ਰਸੰਤ ਬਾਰ ਹੋਣਾ ਨੂੰ ਇਸ ਪੰਚਾਇਤ ਦੇ ਕੁਝ ਖਾਸ ਲੋਕਾਂ ਦੇ ਅਗੇਂਸਟ ਪੁਲਿਸ ਦੇ ਵਿੱਚ ਕੇਸ ਰਜਿਸਟਰ ਕਰਾਉਣ ਲਈ। ਅੱਜ ਤੱਕ ਉਹ ਕੇਸ ਰਜਿਸਟਰ ਨਹੀਂ ਹੋਇਆ ਤੇ ਫਾਈਨਲੀ ਹੁਣ ਜਾ ਕੇ ਇਹ ਲੜਕੀ, ਕਿਉਂਕਿ ਉਹ ਵੀ ਹੁਣ ਥੋੜੀ ਵੱਡੀ ਹੋ ਚੁੱਕੀ ਆ, ਕਾਲਜ ਪੜ੍ਹਦੀ ਆ, ਸਿਆਣੀ ਹੋ ਗਈ, ਕੁਝ ਕਾਨੂੰਨ ਉਹਨੂੰ ਪਤਾ ਲੱਗ ਗਏ, ਤਾਂ ਹੁਣ ਉਹਨੇ ਵੀ ਪਿਛਲੇ ਤਿੰਨ ਸਾਲ ਦੇ ਵਿੱਚ ਉਹਦੇ ਮਾਪੇ ਨੇ ਜਿਹੜੀ ਵੀ ਕੋਈ ਔਖਿਆਈ ਕੱਟੀ ਆ, ਸਰੀਰਕ ਵੀ ਕੱਟੀ ਆ, ਆਰਥਿਕ ਵੀ ਕੱਟੀ ਆ, ਮਾਨਸਿਕ ਤੌਰ ਤੇ ਵੀ ਔਖਿਆਈ ਕੱਟੀ ਆ, ਤਾਂ ਉਹਦੇ ਖਿਲਾਫ ਅਲੱਗ-ਅਲੱਗ ਥਾਵਾਂ ਦੇ ਉੱਤੇ ਐਪਲੀਕੇਸ਼ਨ ਦਿੱਤੀ ਆ। ਤਾਂ ਤਿੰਨ ਸਾਲ ਪੁਰਾਣਾ ਇਹ ਕੇਸ ਇੱਕ ਵਾਰੀ ਫੇਰ ਤੋਂ ਨਵੇਂ ਸਿਰਿਓਂ ਉੱਠ ਖੜਿਆ ਹੋਇਆ ਤੇ ਹੁਣ ਦੇਖਦੇ ਆ ਕਿ ਪ੍ਰਸ਼ਾਸਨ ਤੇ ਪੁਲਿਸ ਵਾਲੇ ਕੀ ਇਹਦੇ ਵਿੱਚ ਐਕਸ਼ਨ ਲੈਂਦੇ ਆ ਲੈਂਦੇ ਆ ਕਿ ਨਹੀਂ ਲੈਂਦੇ। ਪਰ ਇਹ ਹੈ ਇੱਕ ਖਬਰ ਜਿਹੜੀ ਹਾਲੇ ਵੀ ਆਪਣੇ ਸਮਾਜ ਨੂੰ ਦਰਸਾਉਂਦੀ ਆ ਕਿ ਹਾਲੇ ਵੀ ਅਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਹਾਂ ਤੇ ਸਿਆਣਪ, ਸਿਆਣੀ ਉਮਰ, ਪੰਚਾਇਤਾਂ ਦੇ ਨਾਂ ਦੇ ਉੱਤੇ ਹਾਲੇ ਵੀ ਅਸੀਂ ਕੈਸੇ ਕੈਸੇ ਅਪਰਾਧ ਕਰ ਦਿੰਨੇ ਆ, ਕਿਉਂਕਿ ਜਦੋਂ ਭੀੜ ਇਕੱਠੀ ਹੋ ਜਾਂਦੀ ਆ, ਜਿਹਨੂੰ ਆਪਾਂ ਮੈਜੋਰਟੀ ਕਹਿ ਦਿੰਨੇ ਆ, ਤਾਂ ਉਹ ਫਿਰ ਕੋਈ ਵੀ ਚੀਜ਼ ਕਰ ਲੈਂਦੇ ਆ ਆਪਦੇ ਆਪਣੇ ਹੀ ਕਾਨੂੰਨ ਬਣਾ ਕੇ। ਛੋਟੇ ਹੁੰਦੇ ਆਪਾਂ ਸਮਾਜਿਕ ਸਿੱਖਿਆ ਦੇ ਵਿੱਚ ਪੜ੍ਹਦੇ ਰਹੇ ਆ ਕਿ ਬਹੁਤ ਸਾਰੇ ਇਹੋ ਜਿਹੇ ਟਰਾਈਬਸ ਨੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਆ ਤੇ ਜਿਨ੍ਹਾਂ ਦਾ ਆਮ ਜਿਹੜੀ ਅੱਜ ਦੀ ਮਨੁੱਖਤਾ ਵਾ, ਸੱਭਿਅਤਾ ਵਾ ਤੇ ਜਿਹੜੀ ਸਾਇੰਸ ਟੈਕਨੋਲੋਜੀ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਅੱਜ ਵੀ ਉਸੇ ਤਰ੍ਹਾਂ ਰਹਿ ਰਹੇ। ਬਹੁਤ ਸਾਰੇ ਇਹੋ ਜਿਹੇ ਤੁਸੀਂ ਟੀਵੀ ਦੇ ਉੱਪਰ ਦੇਖੇ ਹੋਣੇ ਆ, ਯੂਟਿਊਬ ਤੇ, ਡਿਸਕਵਰੀ ਤੇ ਦੇਖੇ ਹੋਣੇ ਆ। ਅੱਜ ਪਰ ਮੈਂ ਤੁਹਾਨੂੰ ਮਿਲਾਉਂਗਾ ਇੱਕ ਬਿਲਕੁਲ ਹੀ ਅਜੀਬ ਤਰ੍ਹਾਂ ਦੇ ਟਰਾਈਬ ਦੇ ਨਾਲ, ਕਿਉਂਕਿ ਜੋ ਮਰਜ਼ੀ ਆ, ਮਨੁੱਖ ਕਿੱਥੇ ਰਹਿੰਦਾ ਵਾ? ਧਰਤੀ ਤੇ। ਸਮੁੰਦਰ 'ਚ ਕੌਣ ਰਹਿੰਦੀਆਂ ਨੇ? ਮੱਛੀਆਂ। ਪਰ ਅੱਜ ਦਾ ਜਿਹੜਾ ਕਬੀਲਾ ਜਿਹਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਾਉਣ ਲੱਗਿਆ, ਉਹ ਕਬੀਲਾ ਧਰਤੀ ਤੇ ਰਹਿੰਦਾ ਹੀ ਨਹੀਂ, ਉਹ ਮੱਛੀਆਂ ਵਾਂਗੂ ਪਾਣੀ ਦੇ ਵਿੱਚ ਰਹਿੰਦੇ ਆ। ਜਿਵੇਂ ਮੂਸੇ ਵਾਲੇ ਦਾ ਗਾਣਾ ਨਾ, ਜਿਉਂਦੇ ਆ ਗੰਨ ਨਾਲ, ਮਰਦੇ ਆ ਗੰਨ ਨਾਲ, ਸਾਡਾ ਇਹੀ ਹੈ ਲਾਈਫ ਸਟਾਈਲ ਅੱਲ੍ਹੜੇ। ਤਾਂ ਇਹੀ ਇਸ ਟਰਾਈਬ ਦੀ ਜ਼ਿੰਦਗੀ ਆ, ਜਿਉਂਦੇ ਆ ਪਾਣੀ ਵਿੱਚ, ਮਰਦੇ ਆ ਪਾਣੀ ਵਿੱਚ, ਇਹੀ ਆ ਸਾਡਾ ਲਾਈਫ ਸਟਾਈਲ ਅੱਲ੍ਹੜੇ। ਤਾਂ ਇਸ ਟਰਾਈਬ ਕਬੀਲੇ ਦਾ ਨਾਮ ਹੈਗਾ ਬਜਾਊ ਤੇ ਇਹ ਰਹਿੰਦੇ ਨੇ ਮਲੇਸ਼ੀਆ, ਇੰਡੋਨੇਸ਼ੀਆ ਤੇ ਫਿਲੀਪੀਨਜ਼ ਦੇ ਏਰੀਏ ਦੇ ਵਿੱਚ, ਉਹਨਾਂ ਜੰਗਲਾਂ ਦੇ ਵਿੱਚ ਜਿਹੜੇ ਬਿਲਕੁਲ ਪਾਣੀ ਦੇ ਨਾਲ ਆ ਤੇ ਰਹਿੰਦੇ ਵੀ ਪਾਣੀ ਦੇ ਵਿੱਚ ਹੀ ਆ। ਤੇ ਬਹੁਤ ਘੱਟ ਟਾਈਮ ਆ ਜਦੋਂ ਇਹ ਪਾਣੀ ਦੇ ਵਿੱਚੋਂ ਨਿਕਲ ਕੇ ਜ਼ਮੀਨ ਤੇ ਆਉਂਦੇ ਆ, ਜ਼ਿਆਦਾ ਟਾਈਮ ਇਹ ਆਪਣੀਆਂ ਕਿਸ਼ਤੀਆਂ ਨੇ ਉਹਨਾਂ ਦੇ ਵਿੱਚ ਹੀ ਰਹਿੰਦੇ ਆ। ਤੇ ਇੰਨੇ ਕੁ ਐਕਸਪਰਟ ਇਹ ਗੋਤਾਖੋਰ ਨੇ। ਤੁਸੀਂ ਗੋਤਾਖੋਰਾਂ ਦੇ ਵੀ ਬਹੁਤ ਸਾਰੇ ਵੀਡੀਓ ਦੇਖੇ ਹੋਣਗੇ, ਬਹੁਤ ਸਾਰੇ ਉਹਨਾਂ ਦੇ ਹਾਈ ਟੈਕ ਗੀਅਰਸ ਵਗੈਰਾ ਪਾਏ ਹੁੰਦੇ ਆ, ਮੂੰਹ ਤੇ ਆਕਸੀਜਨ ਮਾਸਕ ਪਾਏ ਹੁੰਦੇ ਆ, ਪੈਰਾਂ ਦੇ ਵਿੱਚ ਵੀ ਉਹ ਮੱਛੀਆਂ ਦੀ ਤਰ੍ਹਾਂ ਦੇ ਆਪਰੇਟਸ ਕੁਝ ਪਾਏ ਹੁੰਦੇ ਆ ਉਹਨਾਂ ਨੇ। ਪਰ ਦੂਜੇ ਪਾਸੇ ਇਹ ਨੇ ਵਚਿੱਤਰ ਜੀਵੜੇ ਜਿਹੜੇ ਹਜ਼ਾਰਾਂ ਸਾਲਾਂ ਤੋਂ ਪਾਣੀ ਦੇ ਅੰਦਰ ਹੀ ਰਹਿੰਦੇ ਰਹਿੰਦੇ ਇੰਨੇ ਕੁ ਐਕਸਪਰਟ ਹੋ ਗਏ ਕਿ ਪਾਣੀ ਦੇ ਥੱਲੇ ਤੀਹ ਮੀਟਰ ਤੱਕ, ਤਕਰੀਬਨ ਅੱਸੀ ਫੁੱਟ ਤੱਕ ਥੱਲੇ ਆਰਾਮ ਦੇ ਨਾਲ ਚਲੇ ਜਾਂਦੇ ਆ। ਤੇ ਅਗਲੀ ਚੀਜ਼, ਕਿੰਨੇ ਮਿੰਟ ਤੱਕ ਆਪਦਾ ਸਾਹ ਰੋਕ ਸਕਦੇ ਆ? ਤੇਰਾਂ ਮਿੰਟ ਤੱਕ। ਤੇਰਾਂ ਮਿੰਟ ਤੱਕ ਪਾਣੀ ਦੇ ਅੰਦਰ ਰਹਿਣਾ ਤੇ ਆਪਦਾ ਸਾਹ ਰੋਕਣਾ, ਇਹ ਕਮਾਲ ਦੀ ਗੱਲ ਆ। ਕਿਸੇ ਵੀ ਬੰਦੇ ਨੂੰ ਕਿਸੇ ਇੱਕ ਜੀਵਨ ਦੇ ਵਿੱਚ ਸਰੀਰ ਉਹਦਾ ਇੰਨਾ ਅਡੈਪਟ ਨਹੀਂ ਹੁੰਦਾ। ਇਹ ਸਿਰਫ ਉਦੋਂ ਹੁੰਦਾ ਜਦੋਂ ਨਸਲਾਂ ਦੀਆਂ ਨਸਲਾਂ ਹਜ਼ਾਰਾਂ ਸਾਲਾਂ ਤੱਕ ਕੋਈ ਇੱਕ ਕੰਮ ਕਰਦੀਆਂ ਰਹਿਣ ਤੇ ਫਿਰ ਉਹਨਾਂ ਦਾ ਸਰੀਰ ਉਸ ਤਰ੍ਹਾਂ ਦਾ ਬਣ ਜਾਂਦਾ। ਜਿਵੇਂ ਜਿਰਾਫ ਹੁੰਦੇ ਆ ਜਿਹੜੇ, ਉਹਨਾਂ ਦੀਆਂ ਗਰਦਨਾਂ ਇੰਨੀਆਂ ਲੰਬੀਆਂ ਹੋ ਗਈਆਂ। ਜਾਂ ਜਿਹੜੇ ਪਹਾੜੀ ਲੋਕ ਹੁੰਦੇ ਆ, ਹੋ ਸਕਦਾ ਤੁਹਾਡੇ ਚੋਂ ਕੁਝ ਦੋਸਤਾਂ ਨੂੰ ਇਹ ਵੀ ਚੀਜ਼ ਨਾ ਪਤਾ ਹੋਵੇ, ਕਦੇ ਤੁਸੀਂ ਸ਼ਿਮਲੇ, ਮਨਾਲੀ ਪਹਾੜਾਂ 'ਚ ਘੁੰਮਣ ਗਏ ਹੋ, ਤੁਸੀਂ ਦੇਖਿਆ ਹੋਊਗਾ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ, ਉਹ ਬੜੇ ਆਰਾਮ ਦੇ ਨਾਲ ਉੱਪਰ ਨੂੰ ਚੜ੍ਹੀ ਜਾਂਦੇ ਤੇ ਸਾਡੇ ਦਮ ਪੱਟੇ ਜਾਂਦੇ ਆ। ਹੁਣ ਉਹਦਾ ਕਾਰਨ ਵੀ ਕੀ ਆ? ਜਿਹੜੇ ਉਹਨਾਂ ਦੇ ਫੇਫੜੇ ਆ, ਉਹਦਾ ਇੱਕ ਖਾਸ ਏਰੀਆ ਹੁੰਦਾ, ਉਹ ਆਪਣੇ ਨਾਲੋਂ ਜਿਹੜੇ ਮੈਦਾਨੀ ਏਰੀਏ 'ਚ ਪੂਰੀ ਦੁਨੀਆ 'ਚ ਲੋਕ ਰਹਿੰਦੇ ਆ, ਉਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਵੱਡਾ ਹੁੰਦਾ। ਇਹ ਵੀ ਇੱਕ ਸਾਇੰਟੀਫਿਕ ਚੀਜ਼ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪਰੀ ਕਹਾਣੀ ਨਹੀਂ ਸੁਣਾਈ ਜਾਂ ਕੋਈ ਜਾਦੂ ਟੂਣੇ ਵਾਲੀ ਜਾਂ ਅਫਵਾਹ ਨਹੀਂ ਸੁਣਾਈ, ਕਿਉਂਕਿ ਉਹਦਾ ਵੀ ਕਾਰਨ ਆ, ਉਹ ਹਜ਼ਾਰਾਂ ਸਾਲਾਂ ਤੋਂ ਉਸ ਤਰ੍ਹਾਂ ਰਹਿ ਰਹੇ ਆ, ਉਹਨਾਂ ਦੇ ਫੇਫੜਿਆਂ ਦੇ ਉੱਪਰ ਜ਼ੋਰ ਲੱਗਦਾ ਰਿਹਾ। ਜਿਵੇਂ ਆਪਣੇ ਮਸਲ ਬਣ ਜਾਂਦੇ ਆ ਜਿੰਮ ਦੇ ਵਿੱਚ, ਤਾਂ ਉਸੇ ਤਰ੍ਹਾਂ ਉਹਨਾਂ ਦੇ ਫੇਫੜਿਆਂ ਦਾ ਆਕਾਰ ਵੱਡਾ ਹੋ ਗਿਆ। ਤੇ ਉਸੇ ਤਰ੍ਹਾਂ ਹੀ ਬਜਾਊ ਕਬੀਲੇ ਦੇ ਇਹਨਾਂ ਲੋਕਾਂ ਨੂੰ, ਇਹ ਲੋਕ ਹੁਣ ਬਿਲਕੁਲ ਮੱਛੀਆਂ ਦੀ ਤਰ੍ਹਾਂ ਹੋ ਗਏ। ਅਗਲੀ ਇੱਕ ਹੋਰ ਚੀਜ਼ ਆ, ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਤੁਸੀਂ ਦੇਖੋਗੇ ਕਿ ਇਹਨਾਂ ਦੇ ਇੱਕ ਐਨਕਾਂ ਲੱਗੀਆਂ ਹੋਈਆਂ, ਇਹ ਲੱਕੜ ਦੀਆਂ ਐਨਕਾਂ ਨੇ। ਹੋਰ ਤੁਹਾਨੂੰ ਸ਼ਾਇਦ ਵੀਡੀਓ ਦੇਖ ਕੇ ਭੁਲੇਖਾ ਪਵੇ, ਤੁਸੀਂ ਕਹੋਗੇ ਕਿ ਇਹ ਤਾਂ ਝੂਠ ਮਾਰੀ ਜਾਂਦਾ, ਐਨਕਾਂ ਲੱਗੀਆਂ ਹੋਈਆਂ। ਨਹੀਂ, ਇਹ ਉਹ ਐਨਕਾਂ ਨਹੀਂ ਹੈਗੀਆਂ, ਇਹ ਇਹਨਾਂ ਦੀਆਂ ਬਹੁਤ ਪੁਰਾਣੀਆਂ, ਜਿਹੜੀਆਂ ਇਹ ਸਦੀਆਂ ਤੋਂ ਵਰਤਦੇ ਆ, ਲੱਕੜ ਦੀਆਂ ਬਣਾਈਆਂ ਹੋਈਆਂ ਐਨਕਾਂ ਨੇ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਕਿਹਨੂੰ ਪੂਜਦੇ ਆ। ਹੁਣ ਜਿਹੜਾ ਰਹਿੰਦਾ ਸਮੁੰਦਰ ਦੇ ਵਿੱਚ ਉਹ ਕਿਹਨੂੰ ਪੂਜੂਗਾ? ਤਾਂ ਇਹ ਸਮੁੰਦਰ ਦੇਵਤਾ ਨੂੰ ਪੂਜਦੇ ਆ, ਦੂਸਰਾ ਇਹ ਪੂਜਦੇ ਆ ਜੰਗਲ ਨੂੰ, ਇਹ ਦੋ ਚੀਜ਼ਾਂ ਨੂੰ ਪੂਜਦੇ ਆ। ਤਾਂ ਉਹੀ ਗੱਲ ਆ ਵੀ ਅਸੀਂ ਬੜੀ ਦੂਰ ਨਿਕਲੇ ਆਏ ਕੁਦਰਤ ਤੋਂ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਅਸੀਂ ਚੱਲ ਰਹੇ, ਸਾਨੂੰ ਤਾਂ ਮੋਬਾਈਲ ਨੂੰ ਪੂਜਣਾ ਚਾਹੀਦਾ ਜਾਂ ਇੰਸਟਾਗ੍ਰਾਮ ਨੂੰ ਪੂਜਣਾ ਚਾਹੀਦਾ ਵਾ, ਪਰ ਇਹ ਲੋਕ ਹਾਲੇ ਵੀ ਕੁਦਰਤ ਨੂੰ ਪੂਜਦੇ ਆ, ਕੁਦਰਤ ਦੇ ਨਾਲ ਰਹਿੰਦੇ ਆ ਤੇ ਇੱਕ ਦਿਨ ਕੁਦਰਤ ਦੇ ਵਿੱਚ ਹੀ ਮਿਲ ਜਾਂਦੇ ਆ। ਛੋਟੇ ਹੁੰਦੇ ਕਿਤੇ ਨਾ ਕਿਤੇ ਜਦੋਂ ਕੋਈ ਘਰੇ ਆਇਆ ਹੋਊਗਾ, ਤੁਹਾਨੂੰ ਜ਼ਰੂਰ ਘਰਦਿਆਂ ਨੇ ਕਿਹਾ ਹੋਣਾ ਕਿ ਅੰਕਲ ਆਂਟੀ ਨੂੰ ਪਾਣੀ ਫੜਾਇਆ ਜਾਂ ਚਾਹ ਫੜਾਇਆ, ਤੇ ਕਿਤੇ ਨਾ ਕਿਤੇ ਜ਼ਰੂਰ ਹੋਇਆ ਹੋਊ, ਤੁਸੀਂ ਪੱਕਾ ਉਹਨਾਂ ਦੇ ਉੱਤੇ ਡੋਲੀ ਹੋਊਗੀ, ਜਾਂ ਪਾਣੀ ਡੋਲਿਆ ਹੋਊ ਜਾਂ ਚਾਹ ਡੋਲੀ ਹੋਊਗੀ। ਪਰ ਉਦੋਂ ਦੱਸੋ ਤੁਹਾਡੇ ਨਾਲ ਕੀ ਹੋਇਆ? ਵੱਧ ਤੋਂ ਵੱਧ ਤੁਹਾਡੇ ਝਿੜਕਾਂ ਪੈ ਗਈਆਂ ਹੋਣੀਆਂ, ਮੰਮੀ ਕੰਨ ਫੜ ਕੇ ਰਸੋਈ 'ਚ ਲੈ ਕੇ ਗਈ ਹੋਊ ਤੇ ਉੱਥੇ ਦੋ ਲਾਈਆਂ ਹੋਣੀਆਂ ਕੰਨਾਂ ਤੇ, ਜਾਂ ਫਿਰ ਉਹ ਅੰਕਲ ਆਂਟੀ ਨੇ ਕਿਹਾ ਹੋਣਾ ਕੋਈ ਨਹੀਂ ਕੋਈ ਨਹੀਂ ਹੋ ਜਾਂਦਾ। ਪਰ ਜਿਹੜੀ ਕੁੜੀ ਦੀ ਮੈਂ ਤੁਹਾਨੂੰ ਖਬਰ ਅਗਲੀ ਕਹਾਣੀ ਸੁਣਾਉਣ ਜਾ ਰਿਹਾ, ਉਹ ਵਿਚਾਰੀ ਇੰਨੀ ਲੱਕੀ ਨਹੀਂ ਰਹੀ, ਕਿਉਂਕਿ ਹੋਇਆ ਉਹੀ ਸੇਮ ਆਪਣੇ ਵਾਂਗੂ ਆ ਜਿਵੇਂ ਆਪਾਂ ਛੋਟੇ ਹੁੰਦਿਆਂ ਨੇ ਕੀਤਾ। ਪਰ ਇਸ ਕੁੜੀ ਨੇ ਜਦੋਂ ਹੀ ਚਾਹ ਡੋਲੀ ਕਿਸੇ ਦੇ ਉੱਤੇ, ਤਾਂ ਨਾਲ ਦੀ ਨਾਲ ਹੀ ਅਗਲਿਆਂ ਨੇ ਇਹਦੇ ਉੱਤੇ ਕੇਸ ਕੀਤਾ। ਕਿੰਨੇ ਦਾ? ਦਸ ਮਿਲੀਅਨ ਡਾਲਰ।
क्या बात कर रहे हैं?
ਹੁਣ ਇਹ ਕਹਾਣੀ ਕੀ ਆ? ਗੱਲ ਆ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਦੀ। ਸਕੈਂਡੀਨੇਵੀਅਨ ਏਅਰਲਾਈਨ ਆ, ਸਕੈਂਡੀਨੇਵੀਅਨ ਤਿੰਨ ਕੰਟਰੀ ਆ, ਡੈਨਮਾਰਕ, ਸਵੀਡਨ ਤੇ ਨਾਰਵੇ, ਪੂਰੀ ਦੁਨੀਆ ਦੇ ਸਭ ਤੋਂ ਜ਼ਿਆਦਾ ਖੁਸ਼ਹਾਲ ਤਿੰਨ ਕੰਟਰੀਜ਼। ਉਹਦੀ ਇੱਕ ਫਲਾਈਟ ਜਾ ਰਹੀ ਸੀ ਕੋਪਨਹੈਗਨ ਤੋਂ ਓਸਲੋ, ਮਤਲਬ ਡੈਨਮਾਰਕ ਦੀ ਰਾਜਧਾਨੀ ਤੋਂ ਨਾਰਵੇ ਦੀ ਰਾਜਧਾਨੀ ਦੇ ਵੱਲ ਨੂੰ। ਉਹਦੇ ਵਿੱਚ ਬੈਠਾ ਸੀ ਇੱਕ ਬਜ਼ੁਰਗ ਜੋੜਾ, ਅਠੱਤਰ ਸਾਲ ਦੇ ਬੀਬੀ ਸੀ ਤੇ ਅਠਾਸੀ ਕੁ ਸਾਲ ਦੇ ਬਾਪੂ ਜੀ ਸੀ। ਦੋਨੇ ਪੜ੍ਹੇ ਲਿਖੇ ਸੀ, ਹੁਣ ਰਿਟਾਇਰ ਹੋ ਚੁੱਕੇ ਸੀ, ਚੰਗੀਆਂ ਜੌਬਸ ਤੋਂ ਇਹਨਾਂ ਨੇ ਰਿਟਾਇਰਮੈਂਟ ਲਈ ਆ। ਹੁਣ ਫਲਾਈਟ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਖਾਣ ਪੀਣ ਨੂੰ ਦੇਣੀਆਂ ਹੁੰਦੀਆਂ ਨੇ, ਤਾਂ ਇੱਕ ਵਿਚਾਰੀ ਏਅਰ ਹੋਸਟੈਸ ਆਉਂਦੀ ਆ ਤੇ ਉਹ ਅਠੱਤਰ ਸਾਲ ਦੀ ਇਸ ਬੀਬੀ ਆਇਮਾਰਾ ਕੋਰਬੋ ਨੂੰ ਕੌਫੀ ਫੜਾਉਣ ਲੱਗਦੀ। ਹੁਣ ਜਿਹੜੀ ਕੌਫੀ ਆ ਉਹ ਗਰਮ ਹੋਊਗੀ, ਕੁਦਰਤੀ ਉਹ ਕੌਫੀ ਸਾਰੀ ਦੀ ਸਾਰੀ ਆਇਮਾਰਾ ਕੋਰਬੋ ਹੋਣਾਂ ਦੇ ਉੱਤੇ ਡੁੱਲ ਜਾਂਦੀ ਆ। ਹੁਣ ਇੱਕ ਤਾਂ ਕੌਫੀ ਪੂਰੀ ਸੜਦੀ ਆ, ਤੇ ਉੱਤੋਂ ਵਿਚਾਰੇ ਅਠੱਤਰ ਸਾਲ ਦੇ ਉਹ ਬਜ਼ੁਰਗ ਨੇ, ਤਾਂ ਜਿਹੜਾ ਉਹਨਾਂ ਦੀ ਚਮੜੀ ਦਾ ਹਾਲ ਹੋਇਆ ਹੋਊਗਾ ਤੁਸੀਂ ਸਮਝ ਸਕਦੇ ਹੋ। ਤਾਂ ਫਲਾਈਟ ਦੇ ਓਸਲੋ ਪਹੁੰਚਣ ਸਾਰ ਹੀ ਇਹ ਬਜ਼ੁਰਗ ਜਿਹੜਾ ਜੋੜਾ ਹੁੰਦਾ, ਇਹ ਫਲਾਈਟ ਦੇ ਉੱਤੇ ਏਅਰਲਾਈਨ ਵਾਲਿਆਂ ਦੇ ਉੱਤੇ ਦਸ ਲੱਖ ਡਾਲਰ ਦਾ ਹਰਜਾਨਾ ਕਰ ਦਿੰਦਾ, ਕਿਉਂਕਿ ਇਹਨਾਂ ਨੇ ਕਿਹਾ ਕਿ ਅਸੀਂ ਸਾਰੀ ਉਮਰ ਕੰਮ ਕੀਤਾ ਤੇ ਫਾਈਨਲੀ ਅਸੀਂ ਛੁੱਟੀਆਂ ਕੱਟਣ ਦੇ ਲਈ ਨਾਰਵੇ ਜਾ ਰਹੇ ਸੀ ਤੇ ਸਾਡਾ ਪੂਰਾ ਦਾ ਪੂਰਾ ਜਿਹੜਾ ਇਹ ਪਲਾਨ ਸੀਗਾ ਉਹ ਇਸ ਡੁੱਲੀ ਹੋਈ ਕੌਫੀ ਨੇ ਪੂਰੀ ਤਰ੍ਹਾਂ ਦੇ ਨਾਲ ਵਿਗਾੜਤਾ, ਸਾਨੂੰ ਸਰੀਰਕ ਕਸ਼ਟ ਪਹੁੰਚਿਆ ਤਾਂ ਇਹ ਤਾਂ ਹੈ ਹੀ ਹੈ, ਪਰ ਨਾਲ ਉਹ ਕਹਿੰਦੇ ਸਾਨੂੰ ਮਾਨਸਿਕ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਧੱਕਾ ਲੱਗਿਆ ਵਾ। ਹੁਣ ਇਹ ਜਿਹੜਾ ਕੇਸ ਆ, ਇਹ ਹੁਣ ਇਹਦੇ ਤੇ ਸੁਣਵਾਈ ਸ਼ੁਰੂ ਹੋਈ ਆ, ਤਾਂ ਹੀ ਇਹ ਪਿਛਲੇ ਕੁਝ ਦਿਨਾਂ ਤੋਂ ਦੁਬਾਰਾ ਹਾਈਲਾਈਟ ਹੋ ਗਿਆ। ਹੁਣ ਇਹਨੇ ਇੱਕ ਪਾਸੇ ਇੱਕ ਬਹੁਤ ਵੱਡੀ ਡਿਬੇਟ ਵੀ ਛੇੜਤੀ ਲੋਕਾਂ ਦੇ ਵਿੱਚ ਇੰਟਰਨੈਟ ਦੇ ਉੱਪਰ। ਉਹਦੇ ਵਿੱਚੋਂ ਹੁਣ ਕੁਝ ਲੋਕ ਇਹ ਕਹਿੰਦੇ ਆ ਕਿ ਪੈਂਤੀ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਇੱਕ ਬੰਦ ਏਅਰ ਕੰਟਰੋਲਡ ਕੈਬਨ ਦੇ ਵਿੱਚ ਕੀ ਕੌਫੀ ਦੇਣਾ ਪਹਿਲੀ ਗੱਲ ਸਹੀ ਹੈਗਾ ਵੀ ਆ ਕਿ ਨਹੀਂ ਹੈਗਾ, ਕਿ ਚਾਹ ਪਾਣੀ ਤਾਂ ਤੁਸੀਂ ਪਿਲਾਈ ਜਾਂਦੇ ਹੋ ਪਰ ਇਹ ਢਾਬਾ ਤਾਂ ਹੈ ਨਹੀਂਗਾ, ਤੁਹਾਨੂੰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਇੱਥੇ ਇੱਥੇ ਇੱਕ ਗੱਲ ਹੋਰ ਆ, ਇਹ ਜਿਹੜੀ ਘਟਨਾ ਵਾ ਇਹ ਪਹਿਲੀ ਵਾਰੀ ਨਹੀਂ ਹੋਈ, ਇਹ ਬਹੁਤ ਵਾਰ ਇਸ ਤਰ੍ਹਾਂ ਹੋ ਚੁੱਕਿਆ ਵਾ। ਕਿਉਂਕਿ ਹੁਣ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਕੈਬਨ ਕਰੂਜ਼ ਵਾਲੇ, ਮਤਲਬ ਏਅਰ ਹੋਸਟੈਸ ਵੀ ਇਹ ਕਹਿੰਦੀਆਂ ਨੇ ਵੀ ਇਹ ਚੀਜ਼ ਫਿਜ਼ੀਬਲ ਨਹੀਂ ਹੈਗੀ, ਸਾਡੇ ਲਈ ਇਹ ਚੀਜ਼ ਕਰਨੀ ਬਹੁਤ ਔਖੀ ਆ। ਪਰ ਚਲੋ ਹੁਣ ਹੁਣ ਇਹ ਪੂਰਾ ਦਾ ਪੂਰਾ ਕੇਸ ਕੋਰਟ ਦੇ ਵਿੱਚ ਚਲਿਆ ਗਿਆ ਤੇ ਦੇਖਦੇ ਆ ਊਠ ਕਿਸ ਕਰਵਟ ਬੈਠਦਾ ਵਾ। ਹੁਣ ਇੱਕ ਡੁੱਲੀ ਹੋਈ ਗਰਮ ਕੌਫੀ ਦਾ ਕੱਪ ਦਸ ਮਿਲੀਅਨ ਡਾਲਰ ਦਾ ਪੈਂਦਾ ਕਿ ਨਹੀਂ ਪੈਂਦਾ, ਇਹ ਦੇਖਣ ਦੇ ਲਈ ਸਾਨੂੰ ਹਾਲੇ ਕੁਝ ਹੋਰ ਮਹੀਨੇ ਵੇਟ ਕਰਨੀ ਪਊਗੀ। ਅੱਛਾ, ਮੈਨੂੰ ਸਹੀ ਸਹੀ ਦੱਸਿਓ, ਕਿੰਨੀ ਵਾਰੀ ਅੱਜ ਤੱਕ ਐਂ ਹੋਇਆ ਕਿ ਤੁਸੀਂ ਕਿਤੇ ਘੁੰਮਣ ਜਾਣ ਦਾ ਪਲਾਨ ਬਣਾਇਆ, ਪਰ ਜਦੋਂ ਕਾਗਜ਼ ਪੈਨ ਚੱਕਿਆ ਤੇ ਖਰਚੇ ਦਾ ਹਿਸਾਬ ਲਾਇਆ ਤੇ ਫਿਰ ਉਹੀ ਹਿੰਦੀ ਫਿਲਮ ਵਾਲਾ ਮਸ਼ਹੂਰ ਗਾਣਾ ਯਾਦ ਆਇਆ ਕਿ ਆਜ ਫਿਰ ਦਿਲ ਨੇ ਇੱਕ ਤਮੰਨਾ ਕੀ, ਆਜ ਫਿਰ ਹਮਨੇ ਦਿਲ ਕੋ ਸਮਝਾਇਆ। ਕਿਉਂਕਿ ਖਰਚਾ ਇੰਨਾ ਕੁ ਜ਼ਿਆਦਾ ਵੱਧ ਗਿਆ ਤੇ ਬੰਦਾ ਕਹਿੰਦਾ ਛੱਡੋ ਪਰੇ ਯਾਰ, ਮੈਂ ਟੀਵੀ ਤੇ ਕਿ ਮੈਂ ਯੂਟਿਊਬ ਹੀ ਦੇਖ ਲੈਂਦਾ। ਜੇ ਤੁਸੀਂ ਵੀ ਮੇਰੇ ਵਰਗੇ ਹੋ ਇਹਨਾਂ ਕੰਮਾਂ ਦੇ ਵਿੱਚ ਤਾਂ ਤੁਹਾਨੂੰ ਮਿਲਣਾ ਚਾਹੀਦਾ ਵਾ ਅਮਰੀਕਾ ਦੇ ਪੈਂਤੀ ਸਾਲ ਦੇ ਟਾਇਰੋਨ ਅਲੈਗਜ਼ੈਂਡਰ ਦੇ ਨਾਲ। ਹੁਣ ਆਪਣੇ ਸਾਰੇ ਵਾਂਗੂ ਉਹਨੂੰ ਵੀ ਘੁੰਮਣ ਫਿਰਨ ਦਾ ਸ਼ੌਕ ਆ, ਪਰ ਉਹ ਜਿਵੇਂ ਇੱਕ ਐਡ ਆਉਂਦੀ ਹੁੰਦੀ ਹੈ ਨਾ, ਡਰ ਕੇ ਆਗੇ ਜੀਤ ਹੈ, ਤਾਂ ਆਪਾਂ ਤਾਂ ਬਹਿ ਗਏ ਟੇਕੇ ਘਰੇ ਵੀ ਛੱਡ ਪਰੇ। ਟਾਇਰੋਨ ਅਲੈਗਜ਼ੈਂਡਰ ਨੇ ਕੀ ਕੀਤਾ, ਮੋਦੀ ਸਾਹਿਬ ਦੇ ਕਹਿਣ ਵਾਂਗੂ ਆਪ ਦਾ ਮੈਂ ਅਵਸਰ ਲੱਭ ਲਿਆ। ਉਹ ਕਹਿੰਦਾ ਮੈਂ ਆਪਦਾ ਪਲਾਨ ਨਹੀਂ ਚੇਂਜ ਕਰਦਾ, ਜੇ ਧਾਰ ਲਈ ਤਾਂ ਹੁਣ ਜਾਵਾਂਗੇ ਸਿੱਧੇ ਹੀ। ਤਾਂ ਹੁਣ ਟਾਇਰਨ ਅਲੈਗਜ਼ੈਂਡਰ ਕੀ ਕਰਦਾ, ਉਹ ਕਹਿੰਦਾ ਘੁੰਮਣਾ ਤਾਂ ਮੈਂ ਹੈਗਾ ਤੇ ਪੈਸਾ ਵੀ ਇੱਕ ਨਹੀਂ ਲਾਉਣਾ, ਦਵਾਨੀ ਇੱਕ ਨਹੀਂ ਖਰਚਣੀ। ਟਾਇਰਨ ਅਲੈਗਜ਼ੈਂਡਰ ਉਸ ਤੋਂ ਬਾਅਦ ਫਲਾਈਟ ਕਰਿਊ ਦਾ ਮੈਂਬਰ ਬਣ ਜਾਂਦਾ ਬਿਨਾਂ ਕੋਈ ਵੀ ਕੋਰਸ ਕੀਤੇ ਹੋਏ। ਹੁਣ ਉਹ ਕਿਵੇਂ ਬਣ ਜਾਂਦਾ? ਉਹ ਬੈਜ ਖਰੀਦ ਲੈਂਦਾ, ਆਪਦਾ ਨਾਂ ਚੇਂਜ ਕਰ ਲੈਂਦਾ ਸੋਸ਼ਲ ਮੀਡੀਆ ਦੇ ਉੱਤੇ, ਆਪਦਾ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਜਾਣਕਾਰੀ ਆ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੰਦਾ, ਇੱਕ ਦੋ ਯੂਨੀਫਾਰਮ ਖਰੀਦ ਲੈਂਦਾ ਅਲੱਗ-ਅਲੱਗ ਏਅਰਲਾਈਨਸ ਦੀਆਂ।
ਹੁਣ ਅਗਲੀ ਗੱਲ ਇਹ ਆ ਕਿ ਜਦੋਂ ਆਪਾਂ ਨਾਰਮਲ ਇਨਸਾਨ ਕਿਸੇ ਵੀ ਜਹਾਜ਼ ਦੀ ਟਿਕਟ ਖਰੀਦਦੇ ਆ ਤਾਂ ਆਪਣਾ ਪੋਰਟਲ ਡਿਫਰੈਂਟ ਹੁੰਦਾ, ਪਰ ਜਿਹੜੇ ਲੋਕ ਕੈਬਨ ਕਰਿਊ ਦੇ ਮੈਂਬਰ ਹੁੰਦੇ ਆ, ਕਿਸੇ ਵੀ ਮਤਲਬ ਜਹਾਜ਼ ਦੀ ਕੰਪਨੀ ਦੇ EMPLOYEE ਹੁੰਦੇ ਆ, ਉਹਨਾਂ ਦੇ ਲਈ ਡਿਫਰੈਂਟ ਪੋਰਟਲ ਹੁੰਦੇ ਆ। ਤਾਂ ਟਾਇਰੋਨ ਅਲੈਗਜ਼ੈਂਡਰ ਆਪਦੀ ਇਹ ਜਿਹੜੀ ਗਲਤ ਜਾਣਕਾਰੀ ਉਹਨੇ ਬਣਾ ਲਈ, ਉਹਦੇ ਕਰਕੇ ਉਸ ਪੋਰਟਲ ਦੇ ਉੱਪਰ ਚਲੇ ਜਾਂਦਾ ਤੇ ਪੂਰੀ ਤਰ੍ਹਾਂ ਦੇ ਨਾਲ ਮੁਫਤ ਦੇ ਵਿੱਚ ਸਫ਼ਰ ਕਰ ਲੈਂਦਾ। ਉਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਫ੍ਰੀ ਦੇ ਵਿੱਚ ਟਿਕਟ ਮਿਲਦੀ ਆ। ਤੇ ਉਸ ਤੋਂ ਬਾਅਦ ਜਦੋਂ ਉਹ ਚੈੱਕ ਇਨ ਵਗੈਰਾ ਕਰਵਾਉਣ ਦੇ ਲਈ ਏਅਰਪੋਰਟ ਤੇ ਪਹੁੰਚਦਾ ਵਾ ਤਾਂ ਪੂਰੇ ਆਪਦੇ ਸ਼ਾਹੀ ਠਾਠ ਬਾਠ ਦੇ ਵਿੱਚ ਆਪਦੇ ਬੈਜ ਦਿਖਾ ਕੇ ਇੱਕ ਸਪੈਸ਼ਲ ਏਰੀਏ ਦੇ ਵਿੱਚੋਂ ਉੱਥੋਂ ਨਿਕਲ ਜਾਂਦਾ। ਹੁਣ ਤੁਸੀਂ ਕਹੋਗੇ ਕਿ ਚੱਲ ਹਾਂ ਹੋ ਗਿਆ, ਬਥੇਰੇ ਠੱਗ ਦੁਨੀਆ 'ਚ ਤੁਰੇ ਫਿਰਦੇ, ਇੱਕ ਹੋਰ ਨੇ ਕਰ ਲਿਆ। ਰੁਕ ਜਾਓ, ਮੈਂ ਤੁਹਾਨੂੰ ਇਹ ਦੱਸਣ ਲੱਗਿਆ ਕਿ ਉਹਨੇ ਕਿੰਨੀ ਵਾਰੀ ਐਂ ਕੀਤਾ। ਉਹਨੇ ਇਸ ਤਰ੍ਹਾਂ ਕੀਤਾ ਸੌ ਤੋਂ ਵੀ ਜ਼ਿਆਦਾ ਵਾਰੀ ਹਵਾਈ ਸਫ਼ਰ ਕਰਕੇ ਉਹ ਕਿਸੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚ ਗਿਆ ਬਿਨਾਂ ਇੱਕ ਵੀ ਧੇਲਾ ਖਰਚੇ ਹੋਏ। ਇਹਦੇ 'ਚ ਅਗਲੀ ਗੱਲ ਇਹ ਆ, ਕਿਹੜੇ ਦੇਸ਼ ਦੇ ਵਿੱਚ ਉਹਨੇ ਕੀਤਾ? ਅਮਰੀਕਾ ਦੇ ਵਿੱਚ। ਹੁਣ ਤਾਂ ਆਪਾਂ ਨੂੰ ਪਤਾ ਅਮਰੀਕਾ ਦੇ ਵਿੱਚ ਬਹੁਤ ਸਾਲ ਪਹਿਲਾਂ ਕਿੰਨੀ ਵੱਡੀ ਘਟਨਾ ਹੋਈ ਸੀ, ਜਿਹ ਤੋਂ ਬਾਅਦ ਆਪਾਂ ਸਭ ਨੂੰ ਪਤਾ ਵਾ, ਆਪਾਂ ਬਹੁਤ ਸਾਰੇ ਵੀਡੀਓ ਦੇਖੇ ਆ ਅਲੱਗ-ਅਲੱਗ ਲੋਕਾਂ ਨੂੰ ਸਿਕਿਉਰਿਟੀ ਦੇ ਨਾਂ ਦੇ ਉੱਤੇ ਤੰਗ ਕਰਦੇ ਹੋਏ। ਆ ਪਿੱਛੇ ਜੇ ਤੁਸੀਂ ਆਪਣੇ ਇੱਕ ਇੰਡੀਅਨ ਸਟੂਡੈਂਟ ਦੇ ਨਾਲ ਹੁੰਦਾ ਧੱਕਾ ਦੇਖਿਆ ਹੋਣਾ ਉੱਥੇ ਏਅਰਪੋਰਟ ਦੇ ਉੱਪਰ, ਕਿਵੇਂ ਉਹ ਵਿਚਾਰੇ ਨੂੰ ਡੰਗਰਾਂ ਵਾਂਗੂ ਘੜੀਸ ਰਹੇ ਆ ਥੱਲੇ ਸਿੱਟ ਕੇ। ਉਹੀ ਅਮਰੀਕਾ ਜਿਹੜਾ ਪੰਜਾਬੀਆਂ ਦੀਆਂ ਪੱਗਾਂ ਲਹਾ ਦਿੰਦਾ। ਬਹੁਤ ਵਾਰ ਇਹੋ ਜਿਹੇ ਕੇਸ ਸੁਣੇ ਆ ਕਿ ਲੋਕਾਂ ਨੂੰ ਤਲਾਸ਼ੀ ਦੇ ਨਾਂ ਤੇ ਉਹ ਅਲਫ ਨੰਗਾ ਕਰ ਦਿੰਦੇ ਆ। ਬਿਲਕੁਲ ਸਹੀ ਗੱਲ ਆ। ਉਸੇ ਅਮਰੀਕਾ ਦੇ ਵਿੱਚ ਪੈਂਤੀ ਸਾਲ ਦਾ ਟਰਾਇਨ ਅਲੈਗਜ਼ੈਂਡਰ ਹਰ ਚੀਜ਼ ਝੂਠੀ ਬਣਾ ਕੇ ਸੌ ਤੋਂ ਜ਼ਿਆਦਾ ਫਲਾਈਟਸ 'ਚ ਫ੍ਰੀ 'ਚ ਚੜ੍ਹ ਜਾਂਦਾ ਵਾ, ਇਹ ਦਿਖਾ ਕੇ ਕਿ ਮੈਂ ਕੈਬਨ ਕਰਿਊ ਦਾ ਮੈਂਬਰ ਆ। ਹੁਣ ਤੁਸੀਂ ਦੇਖੋ ਸੇਫਟੀ ਸਿਕਿਉਰਿਟੀ, ਮੈਂ ਸੌ ਤੋਂ ਵੱਧ ਕਹੀ ਜਾਂਦਾ, ਟੋਟਲ ਮੈਂ ਤੁਹਾਨੂੰ ਗਿਣਤੀ ਦੱਸ ਦੇਣਾ, ਟੋਟਲ ਗਿਣਤੀ ਹੈਗੀ ਆ ਇੱਕ ਸੌ ਵੀਹ ਦੀ। ਅੱਛਾ, ਹੁਣ ਕੀ ਹੁੰਦਾ, ਜਿਵੇਂ ਪੰਜਾਬੀ ਦੀ ਕਹਾਵਤ ਆ ਵੀ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਸਾਧ ਦਾ ਇੱਕ ਦਿਨ ਆਉਣਾ ਸੀ ਤੇ ਸਾਧ ਦਾ ਇੱਕ ਦਿਨ ਆ ਜਾਂਦਾ ਇੱਕ ਸੌ ਇੱਕੀਵੀਂ ਵਾਰੀ। ਉਹ ਯਾਰ ਤੇਥੋਂ ਟਿਕਿਆ ਨਹੀਂ ਜਾਂਦਾ, ਇੱਕ ਸੌ ਵੀਹ ਗੇੜੇ ਲਾ ਲੇ, ਬਸ ਕਰ, ਬਹਿ ਜਾ ਹੁਣ ਟਿਕ ਕੇ। ਤਾਂ ਇੱਕ ਸੌ ਇੱਕੀਵੀਂ ਵਾਰੀ ਫੜਿਆ ਜਾਂਦਾ। ਹੁਣ ਇੱਥੇ ਗੱਲ ਇਹ ਆਉਂਦੀ ਆ, ਮੈਂ ਤਾਂ ਥੋੜ੍ਹਾ ਜਿਹਾ ਇਹਦੇ 'ਚ ਰੇਸਿਜ਼ਮ ਵਾਲਾ ਐਂਗਲ ਵੀ ਕਹੂੰਗਾ। ਜੇ ਕੋਈ ਵੀ ਭੂਰੀ ਸਕਿਨ ਵਾਲਾ ਬੰਦਾ ਹੁੰਦਾ ਤਾਂ ਉਹਦੇ ਤੇ ਪਤਾ ਹੀ ਨਹੀਂ ਇਹਨਾਂ ਨੇ ਕਿੰਨੇ ਕੁ ਚਾਰਜਸ ਲਾਉਣੇ ਸੀ, ਵਿੱਚੇ ਅੱਤਵਾਦੀ ਸੰਗਠਨ ਜੋੜ ਲੈਣੇ ਸੀ, ਕਹਿ ਦੇਣਾ ਸੀ ਸਾਡੀ ਸਿਕਿਉਰਿਟੀ ਨੂੰ ਖਤਰਾ। ਇੱਥੇ ਕੀ ਹੋਇਆ, ਅਮਰੀਕਾ ਦੀ ਜਿਹੜੀ ਟਰਾਂਸਪੋਰਟੇਸ਼ਨ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਆ, ਟੀ ਐਸ ਏ, ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੀ ਆ ਕਿ ਹਵਾਈ ਯਾਤਰਾ ਕਰਨ ਦੇ ਦੌਰਾਨ ਕੋਈ ਬੰਦਾ ਖਤਰਾ ਤਾਂ ਨਹੀਂ ਪਹੁੰਚਾ ਰਿਹਾ ਹੈਗਾ। ਤੇ ਇਹਨਾਂ ਦਾ ਕੰਮ ਹੁਣ ਤੁਸੀਂ ਦੇਖ ਲਓ ਪਿੱਛੇ ਜੇ ਕਿੰਨਾ ਜ਼ਿਆਦਾ ਵੱਧ ਗਿਆ ਤੇ ਰੂਲ ਕਿੰਨੇ ਕੁ ਸਖਤ ਆ। ਉਹਨਾਂ ਨੇ ਕੀ ਬੋਲਿਆ, ਕਿਉਂਕਿ ਟਰਾਈਨ ਅਲੈਗਜ਼ੈਂਡਰ ਉਹਨਾਂ ਦਾ ਆਪਦਾ ਬੰਦਾ ਵਾ, ਤਾਂ ਉਹ ਕਹਿੰਦੇ ਵੀ ਠੀਕ ਆ ਵੀ ਇਹਨੇ ਝੂਠ ਬੋਲ ਕੇ ਸਫ਼ਰ ਕੀਤਾ, ਫ੍ਰੀ 'ਚ ਸਫ਼ਰ ਕੀਤਾ, ਪਰ ਇਹਦੇ ਤੋਂ ਕਿਸੇ ਵੀ ਬੰਦੇ ਨੂੰ ਕੋਈ ਖਤਰਾ ਨਹੀਂ ਹੋਇਆ, ਤਾਂ ਇਸ ਕਰਕੇ ਅਸੀਂ ਉਸ ਤਰ੍ਹਾਂ ਦੇ ਕੇਸ ਇਹਦੇ ਉੱਪਰ ਨਹੀਂ ਚਲਾਵਾਂਗੇ, ਉਹ ਵਾਲੇ ਚਾਰਜਸ ਇਹਦੇ ਉੱਤੇ ਨਹੀਂ ਲਾਵਾਂਗੇ। ਪਰ ਹੁਣ ਖਤਰੇ ਦੀ ਆਪਾਂ ਦੇਖ ਲਓ ਗੱਲ ਕਰ ਲੈਂਦੇ ਹਾਂ। ਆਪਾਂ ਨੂੰ ਪਤਾ ਉਦੋਂ ਅਮਰੀਕਾ ਦੇ ਵਿੱਚ ਕੀ ਹੋਇਆ, ਕਿਵੇਂ ਲੋਕ ਜਹਾਜ਼ਾਂ ਦੇ ਵਿੱਚ ਇਸੇ ਤਰ੍ਹਾਂ ਵੜ ਗਏ। ਇਹ ਬੰਦਾ ਇੱਕ ਸੌ ਵੀਹ ਵਾਰ ਅੰਦਰ ਜਹਾਜ਼ਾਂ ਦੇ ਵੜ ਗਿਆ, ਆਪਦੇ ਆਪ ਨੂੰ ਕੈਬਨ ਕਰਿਊ ਦਾ ਮੈਂਬਰ ਕਹਿ ਕੇ। ਹੁਣ ਆਪਾਂ ਨੂੰ ਇੱਥੋਂ ਕੀ ਪਤਾ ਲੱਗਦਾ ਕਿ ਇਹ ਜਿਹੜੀ ਇਹਨਾਂ ਦੀ ਸਖਤੀ ਆ, ਉਹ ਸਿਰਫ ਭੂਰੇ ਤੇ ਕਾਲੇ ਲੋਕਾਂ ਦੇ ਉੱਤੇ ਆ ਤੇ ਆਪਦੇ ਲੋਕ ਇਹਨਾਂ ਦੇ ਜੋ ਮਰਜ਼ੀ ਕਰੀ ਜਾਣ, ਉੱਥੇ ਇਹਨਾਂ ਨੂੰ ਕੱਖ ਪਤਾ ਨਹੀਂ ਲੱਗਦਾ। ਪਰ ਹਾਂ, ਫਿਰ ਵੀ ਇੱਕ ਸੌ ਵੀਹ ਜਹਾਜ਼ਾਂ ਦੇ ਵਿੱਚ ਫ੍ਰੀ 'ਚ ਸਫ਼ਰ ਕਰਨ ਦੀ ਹੁਣ ਸਜ਼ਾ ਇਹਨਾਂ ਭਾਈ ਸਾਹਿਬ ਨੂੰ ਮਿਲਣੀ ਆ ਤੇ ਜਿਹੜੀ ਸਜ਼ਾ ਫਾਈਨਲ ਹੋ ਚੁੱਕੀ ਆ। ਕਹਿੰਦੇ ਹੁਣ ਜਹਾਜ਼ਾਂ ਦਾ ਸਫ਼ਰ ਬਹੁਤ ਜ਼ਿਆਦਾ ਕਰ ਲਿਆ, ਹੁਣ ਐਂ ਕਰੋ ਟਰੈਨ ਸਾਹਿਬ, ਤੀਹ ਕੁ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਦੇਖੋ। ਉੱਡ ਆਪਾਂ ਬਹੁਤ ਲਏ, ਹੁਣ ਥੋੜ੍ਹੀ ਦੇਰ ਇੱਕ ਪਿੰਜਰੇ 'ਚ ਕੈਦ ਪੰਛੀ ਬਣ ਕੇ ਆਪਾਂ ਦੇਖੀ। ਤਾਂ ਹੁਣ ਤੀਹ ਸਾਲ ਦੀ ਸਜ਼ਾ ਮਿਲੀ ਆ ਟਰਾਇਨ ਅਲੈਗਜ਼ੈਂਡਰ ਨੂੰ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ ਚਾਰ ਬੜੀਆਂ ਹੀ ਵਿਚਿੱਤਰ ਖਬਰਾਂ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ। ਬੜੀਆਂ ਅਜੀਬ ਜਿਹੀਆਂ ਖਬਰਾਂ ਸੀਗੀਆਂ, ਕੁਛ ਨਾ ਕੁਛ ਨਵੀਂ ਜਾਣਕਾਰੀ ਮਿਲੀ ਹੋਊਗੀ ਤੇ ਨਾਲੇ ਤੁਹਾਨੂੰ ਦਿਲਚਸਪ ਵੀ ਲੱਗੀਆਂ ਹੋਣਗੀਆਂ। ਮੈਨੂੰ ਉਮੀਦ ਆ ਮੈਂ ਤੁਹਾਨੂੰ ਜ਼ਿਆਦਾ ਬੋਰ ਵੀ ਨਹੀਂ ਕੀਤਾ। ਤੇ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।